ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂਆਂ, ਪੀਰਾਂ ਅਤੇ ਰਿਸ਼ੀਆਂ ਦੀ ਧਰਤੀ। ਸੋ ਗੱਲ ਕਰਾਂਗਾ ਸ਼ਹੀਦਾਂ ਦੀ ਧਰਤੀ ਜਲਿਆਂਵਾਲੇ ਬਾਗ, ਜਿੱਥੇ ਕਿ ਅੱਜ ਗੁਰਜੀਤ ਸਿੰਘ ਔਜਲਾ ਪਹੁੰਚੇ ਆ ਉਹਨਾਂ ਪਰਿਵਾਰਾਂ ਨੂੰ ਮਿਲਣ, ਸੁਤੰਤਰਤਾ ਸੈਨਾਨੀ ਪਰਿਵਾਰਾਂ ਨੂੰ ਮਿਲਣ ਪਹੁੰਚੇ ਆ ਔਰ ਉਹਨਾਂ ਦੀ ਹੱਕਾਂ ਉਹਨਾਂ ਦੇ ਹੱਕਾਂ ਦੀ ਰਾਖੀ ਲਈ ਲਗਾਤਾਰ ਲੋਕ ਸਭਾ ਦੇ ਵਿੱਚ ਗੁਰਜੀਤ ਸਿੰਘ ਔਜਲਾ ਵੱਲੋਂ ਜਿਹੜੀ ਆਵਾਜ਼ ਬੁਲੰਦ ਕੀਤੀ ਗਈ। ਔਰ ਸਭ ਤੋਂ ਵੱਧ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਜੇਕਰ ਗੱਲ ਕਰਾਂ ਤਾਂ ਗੁਰਜੀਤ ਸਿੰਘ ਔਜਲਾ ਜਿਹੜੇ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣ ਦੇ ਵਿੱਚ ਕੰਮ ਹੈ ਔਰ ਜਲਿਆਂਵਾਲੇ ਬਾਗ ਦੇ ਸੌਂਦਰਯਕਰਨ ਲਈ ਵਿਪਕਸ਼ ਦੇ ਵਿੱਚ ਰਹਿੰਦੇ ਹੋਏ ਲਗਾਤਾਰ ਸੱਤ ਸਾਲ ਜਿਹੜਾ ਵਿਪਕਸ਼ ਦੇ ਵਿੱਚ ਰਹੇ, ਲੇਕਿਨ ਅੰਮ੍ਰਿਤਸਰ ਦੇ ਹੱਕਾਂ ਤੇ ਸੱਚਾਂ ਦੀ ਲੜਾਈ ਲੜਨ ਲਈ ਲਗਾਤਾਰ ਆਵਾਜ਼ ਬੁਲੰਦ ਕਰਦੇ ਰਹੇ। ਸੋ ਜਲਿਆਂਵਾਲੇ ਬਾਗ ਦੇ ਸੌਂਦਰਯਕਰਨ ਦੇ ਲਈ ਵੀ ਇੱਕ ਵੱਡਾ ਯੋਗਦਾਨ ਦਿੱਤਾ। ਸੋ ਅੱਜ ਜਿਹੜੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ, ਉਹਨਾਂ ਨਾਲ ਸੁਤੰਤਰਤਾ ਸੈਨਾਨੀ ਦੇ ਪਰਿਵਾਰਾਂ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਮੁਸ਼ਕਲਾਂ ਸੁਣੀ ਔਰ ਉਹਨਾਂ ਦੇ ਹੱਕਾਂ ਦੀ ਲੜਾਈ ਲਈ ਲਗਾਤਾਰ ਅੱਗੇ ਵੀ ਇਸੇ ਤਰ੍ਹਾਂ ਆਪਣੀ ਆਵਾਜ਼ ਬੁਲੰਦ ਕਰਨ ਲਈ ਕਿਹਾ। ਸੋ ਸੋ ਅੱਜ ਜਲਿਆਂਵਾਲੇ ਬਾਗ ਦੇ ਵਿੱਚ ਮੈਂਬਰ ਪਾਰਲੀਮੈਂਟ ਜਿਹੜੇ ਆ ਕਾਂਗਰਸ ਦੇ ਗੁਰਜੀਤ ਸਿੰਘ ਔਜਲਾ ਜਿਹੜੇ ਆ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰ ਦੇ ਨਾਲ ਜਿਹੜੀ ਸ਼ਰਧਾਂਜਲੀ ਦੇਣ ਪਹੁੰਚੇ ਔਰ ਉਹਨਾਂ ਨਾਲ ਜਿਹੜੀ ਮੁਲਾਕਾਤ ਕੀਤੀ ਹੈ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਕਿਸ ਤਰ੍ਹਾਂ ਉਸ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਔਰ ਤਕਰੀਬਨ ਜੇਕਰ ਗੱਲ ਕਰੀਏ ਸੱਤ ਸਾਲ ਵਿਪਕਸ਼ ਤੇ ਰਹਿੰਦੇ ਬਾਵਜੂਦ ਜਲਿਆਂਵਾਲੇ ਬਾਗ ਦੀ ਲੜਾਈ ਲੜੀ। ਸੋ ਔਜਲਾ ਸਾਹਿਬ ਨਾਲ ਗੱਲ ਕਰਾਂਗੇ। ਔਜਲਾ ਸਾਹਿਬ, ਵਿਪਕਸ਼ ਤੇ ਰਹਿੰਦੇ ਹੋਏ ਸੱਤ ਸਾਲ ਇਹਨਾਂ ਪਰਿਵਾਰਾਂ ਦੀ ਲੜਾਈ ਲੜੀ ਤੇ ਜਲਿਆਂਵਾਲੇ ਬਾਗ ਦੀ ਹੱਕ ਦੇ ਤੇ ਸੋਚ ਦੀ ਲੜਾਈ ਲੜੀ।
ਦੇਖੋ, ਇਹ ਸਾਡਾ ਜਿਹੜਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ ਜਲਿਆਂਵਾਲੇ ਬਾਗ ਦਾ, ਔਰ ਜਦੋਂ ਵੀ ਇਲੈਕਸ਼ਨ ਸ਼ੁਰੂ ਕਰੀਏ ਇੱਥੇ ਜ਼ਰੂਰ ਆਈਦਾ ਹੈ। ਔਰ ਮੈਂ ਵੀ ਬਤੌਰ ਜਿੰਨੇ ਵੀ ਫਰੀਡਮ ਫਾਈਟਰ ਨੇ ਜਿਹੜੇ ਸਾਡੇ ਹੁਣ ਬਚੇ ਨੇ ਅੰਮ੍ਰਿਤਸਰ ਦੇ ਵਿੱਚ, ਕਰੀਬ ਅੱਸੀ ਨੱਬੇ ਪਰਿਵਾਰ ਨੇ, ਔਰ ਉਹਨਾਂ ਦੇ ਵਿੱਚ ਅੱਜ ਤੀਹ ਚਾਲੀ ਜਿਹੜੇ ਉਹ ਹਾਜ਼ਰ ਸੀ, ਔਰ ਉਹਨਾਂ ਦੇ ਨਾਲ ਉਹਨਾਂ ਦਾ ਆਸ਼ੀਰਵਾਦ ਲੈਣ ਲਈ ਇਹਨਾਂ ਦੇ ਪਰਿਵਾਰਾਂ ਦਾ ਔਰ ਇਸ ਜਿਹੜੀ ਸ਼ਹੀਦਾਂ ਦੀ ਧਰਤੀ ਹੈ ਇੱਥੇ ਨਤਮਸਤਕ ਹੋਣ ਲਈ ਆਏ। ਔਰ ਹਮੇਸ਼ਾ ਹੀ ਇਹਨੂੰ ਅਸੀਂ ਕੀ ਦੇ ਸਕਦੇ, ਅਸੀਂ ਤਾਂ ਬਹੁਤ ਛੋਟੇ ਹਾਂ, ਪਰ ਆਵਾਜ਼ ਚੁੱਕਣਾ ਸਾਡਾ ਫਰਜ਼ ਹੈ, ਉਹ ਹਮੇਸ਼ਾ ਹੀ ਚੁੱਕੀ ਹੈ।
ਸੋ ਇਹਨਾਂ ਪਰਿਵਾਰਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਮਾਣ ਮਾਣ ਰਹੇ ਔਰ ਆਪਣੇ ਮੁਲਕ ਦੇ ਵਿੱਚ ਇੱਕ ਸਾਹ ਲੈ ਰਹੇ ਆ, ਸੁੱਖ ਦਾ ਸਾਹ ਲੈ ਰਹੇ ਆ। ਲੱਗਦਾ ਕਿ ਇਸ ਪਰਿਵਾਰਾਂ ਦੀ ਜਿਹੜੀ ਸੋਚ ਹੈਗੀ ਆ, ਉਹਨਾਂ ਦੇ ਹੱਕਾਂ ਦੀ ਲੜਾਈ ਲਗਾਤਾਰ ਲੜੀ ਹੈ ਔਰ ਅੱਗੇ ਵੀ ਲੜੀ ਜਾਣੀ ਹੈ।
ਵੇਖੋ, ਬਹੁਤ ਘੱਟ ਪਰਿਵਾਰ ਰਹਿ ਗਏ ਨੇ ਔਰ ਇਹ ਸਾਡਾ ਫਰਜ਼ ਬਣਦਾ ਹੈ। ਮੈਂ ਇੱਕ ਗੱਲ ਇਹਨਾਂ ਨਾਲ ਜ਼ਰੂਰ ਕਹਿਣਾ, ਕਿਉਂਕਿ ਸਾਰੇ ਸੀਨੀਅਰ ਸਿਟੀਜ਼ਨ ਨੇ, ਕਿ ਮੋਦੀ ਸਾਹਿਬ ਨੇ ਜਿਹੜੀ ਤੁਹਾਡੀ ਚਾਲੀ ਪਰਸੈਂਟ ਕੋਟਾ ਸੀਨੀਅਰ ਸਿਟੀਜ਼ਨ ਦਾ ਰੇਲਵੇ 'ਚ ਬੰਦ ਕਰਤਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਰਾਹੁਲ ਗਾਂਧੀ ਜੀ ਨੂੰ ਕਹਿ ਕੇ ਅਸੀਂ ਉਹ ਚਾਲੀ ਪਰਸੈਂਟ ਕੋਟਾ ਜਿਹੜਾ ਉਹ ਬਹਾਲ ਕਰਾਵਾਂਗੇ ਤੁਹਾਡਾ ਸੀਨੀਅਰ ਸਿਟੀਜ਼ਨ ਦਾ।
ਸੋ ਬਿਲਕੁਲ ਸੰਵਿਧਾਨ ਦੀ
ਇਹ ਸਾਰੇ ਦੇਸ਼ ਦੇ ਮਤਲਬ ਜਿੰਨੇ ਵੀ ਫਰੀਡਮ ਫਾਈਟਰ, ਜਿੰਨੇ ਵੀ ਸੀਨੀਅਰ ਲੋਕ ਨੇ, ਉਹਨਾਂ ਨੂੰ ਮਤਲਬ ਸਾਡੀ ਕਹਿ ਸਕਦੇ ਤੁੱਛ ਜਿਹੀ ਕੋਸ਼ਿਸ਼ ਹੋਏਗੀ, ਔਰ ਜਿੰਨੇ ਵੀ ਫਰੀਡਮ ਫਾਈਟਰ ਨੇ ਔਰ ਦੇਸ਼ ਦੇ ਸ਼ਹੀਦ ਨੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਵੀ ਹੋਏਗੀ। ਕਿਉਂਕਿ ਦੇਖੋ, ਜਿਹੜਾ ਸੀਨੀਅਰ ਸਿਟੀਜ਼ਨ ਉਹ ਆਲਮੋਸਟ ਉਸ ਸਮੇਂ ਦੇ ਨੇ ਜਦੋਂ ਸਮੇਂ ਦੇ ਵਿੱਚ ਦੇਸ਼ ਨੇ ਇੱਕ ਤੇ ਆਜ਼ਾਦੀ ਲੜੀ, ਉਸ ਤੋਂ ਬਾਅਦ ਜਿੰਨਿਆਂ ਨੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਇਆ, ਕਿਉਂਕਿ ਦੇਸ਼ ਬਹੁਤ ਉਦੋਂ ਮਾੜੇ ਹਾਲਾਤ ਸੀ ਔਰ ਜਿਹੜਾ ਲੰਬਾ ਸਮਾਂ ਦੇਸ਼ ਦੀ ਤਰੱਕੀ 'ਚ ਹਿੱਸਾ ਪਾਇਆ, ਔਰ ਉਹਨਾਂ ਨੂੰ ਅੱਜ ਇਸ ਸਰਕਾਰ ਨੇ ਫਰੀਡਮ ਫਾਈਟਰ ਦਾ ਕੋਟਾ ਉਹਨਾਂ ਦਾ ਬੰਦ ਕਰਤਾ ਸੀ, ਉਹ ਅਸੀਂ ਇਹਦਾ ਜਿਹੜਾ ਵਾ ਬਹਾਲ ਕਰਾਵਾਂਗੇ।
ਸੋ ਸੌਂਦਰਯਕਰਨ ਦੀ ਲੜਾਈ ਲੜੀ ਹੈ, ਵਿਪਕਸ਼ ਤੇ ਰਹਿੰਦੇ ਹੋਏ ਹਰ ਆਵਾਜ਼ ਨੂੰ ਬੁਲੰਦ ਕੀਤਾ। ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵ- ਵੱਧ ਜਿਹੜੇ ਸੰਸਦ ਦੇ ਵਿੱਚ ਬੁਲਾਰੇ ਰਹੇ ਹੋ ਤੁਸੀਂ ਔਰ ਆਵਾਜ਼ ਬੁਲੰਦ ਕੀਤੀ ਹੈ।
ਬਿਲਕੁਲ, ਉਹ ਮੇਰਾ ਫਰਜ਼ ਬਣਦਾ ਸੀ। ਪਾਰਲੀਮੈਂਟ ਦੇ ਵਿੱਚ ਬਹੁਤ ਮੁੱਦੇ ਜਿਹੜੇ ਅੰਮ੍ਰਿਤਸਰ ਦੇ ਰੱਖੇ ਔਰ ਹੱਲ ਹੋਏ ਔਰ ਹੱਲ ਹੋਣ ਜਾ ਰਹੇ ਨੇ, ਕਿਉਂਕਿ ਪਾਰਲੀਮੈਂਟ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅਸੀਂ ਆਪਣੀ ਪੰਚਾਇਤ 'ਚ ਜਾ ਕੇ ਗੱਲ ਰੱਖਦੇ ਹਾਂ ਅੰਮ੍ਰਿਤਸਰ ਦੇ ਵਿਕਾਸ ਲਈ, ਅੰਮ੍ਰਿਤਸਰ ਦੀ ਇੰਡਸਟਰੀ ਵਾਸਤੇ, ਨੌਜਵਾਨੀ ਵਾਸਤੇ, ਬਾਰਡਰ ਵਾਸਤੇ, ਆਵਾਜਾਈ ਦੇ ਸਾਧਨਾਂ ਵਾਸਤੇ, ਔਰ ਜਿਹੜੇ ਵੀ ਮੁਸ਼ਕਲਾਤ ਨੇ, ਚਾਹੇ ਪੋਲੂਸ਼ਨ ਦੇ ਮੁਸ਼ਕਲਾਤ ਹੋਣ, ਚਾਹੇ ਨੌਜਵਾਨ ਸਪੋਰਟਸਮੈਨਾਂ ਦੀ ਗੱਲ ਹੋਵੇ, ਹਰ ਤਰ੍ਹਾਂ ਦਾ ਮੁੱਦਾ ਜਿਹੜਾ ਅਸੀਂ ਉੱਥੇ ਰੱਖਿਆ ਔਰ ਉਹਦੇ ਹੱਲ ਤਕਰੀਬਨ ਕੁਝ ਹੋ ਗਏ ਨੇ, ਕੁਝ ਹੋਣ ਜਾ ਰਹੇ ਨੇ।
ਸੋ ਕਾਫੀ ਸਮਾਂ ਜਲਿਆਂਵਾਲੇ ਬਾਗ ਸੌਂਦਰਯਕਰਨ ਲਈ ਬੰਦ ਵੀ ਰਿਹਾ, ਰਾਜਨੀਤੀ ਵੀ ਹੋਈ ਇੱਥੇ।
ਦੇਖੋ, ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੇਰਾ ਮੰਨਣਾ ਕਿ ਸ਼ਹੀਦ ਸਾਰਿਆਂ ਦੇ ਸਾਂਝੇ ਨੇ ਔਰ ਜਿਹੜਾ ਵੀ ਜੋ ਕਰ ਸਕਦਾ ਉਹਨੂੰ ਆਪਣਾ ਕੋਸ਼ਿਸ਼ ਕਰਕੇ ਕਰਨਾ ਚਾਹੀਦਾ।
ਪਰ ਔਜਲਾ ਸਾਹਿਬ, ਕ੍ਰੈਡਿਟ ਵਾਰ ਹੋਇਆ ਹੋਇਆ, ਅੰਮ੍ਰਿਤਸਰ ਦੀ ਗੱਲ ਹੀ ਆ, ਅੰਮ੍ਰਿਤਸਰ ਦੀ ਬੁਲੰਦ ਆਵਾਜ਼ ਹੈਗੀ, ਤੁਸੀਂ ਕ੍ਰੈਡਿਟ ਵਾਰ ਦੀ ਨਾਲ ਵੀ ਲੜਾਈ ਲਈ।
ਜਿਹੜਾ ਬੰਦਾ ਚੁਣਿਆ ਹੁੰਦਾ, ਇਹ ਚੀਜ਼ਾਂ ਉਹਦੇ ਹਿੱਸੇ ਆਉਂਦੀਆਂ ਨੇ, ਉਹਨੇ ਕੰਮ ਕੀਤਾ ਕਿ ਨਹੀਂ ਕੀਤਾ। ਜੇ ਤੇ ਨਹੀਂ ਕੀਤਾ ਫਿਰ ਤੇ ਤੁਸੀਂ ਕਹਿ ਲਿਓ। ਕ੍ਰੈਡਿਟ ਵਾਰ ਜੇ ਮੌਜੂਦਾ ਗੌਰਮੈਂਟ ਨੇ ਲੈਣਾ ਹੀ ਆ ਤੇ ਫਿਰ ਗੁਰਦਾਸਪੁਰ 'ਚ ਕਿਉਂ ਨਹੀਂ ਲੈਂਦੇ? ਉੱਥੇ ਐਮਪੀ ਵੀ ਉਹਨਾਂ ਦਾ ਸੀ ਤੇ ਸਰਕਾਰ ਵੀ ਤੁਹਾਡੀ, ਕੀ ਕੀਤਾ ਗੁਰਦਾਸਪੁਰ 'ਚ? ਜਿੱਥੇ ਲੋਕਾਂ ਦਾ ਐਮਪੀ ਜਾਗਦਾ ਰਹੇਗਾ, ਲੋਕ ਮੁੱਦੇ ਚੁੱਕਦਾ ਰਹੇਗਾ, ਉਹ ਹੱਲ ਹੁੰਦੇ ਨੇ। ਸੋ ਜੇ ਕੋਈ ਕੰਮ ਹੁੰਦਾ ਹੈ ਤੇ ਉਹ ਉਹਦਾ ਹੱਕ ਬਣਦਾ ਹੈ ਔਰ ਉਸ ਹੱਕ ਦੇ ਨਾਲ ਉਹ ਆਪਣੇ ਲੋਕ ਵੀ ਜਿਹੜੇ ਆ ਉਹਨੂੰ ਇਹ ਚੀਜ਼ ਚੰਗਾ ਮੰਨਦੇ ਕਿ ਸਾਡਾ ਬਣਨ ਤੋਂ ਬਾਅਦ ਇਸ ਬੰਦੇ ਨੇ ਗੱਲ ਰੱਖੀ ਔਰ ਆਵਾਜ਼ ਚੁੱਕੀ।
ਸੋ ਬਿਲਕੁਲ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਅੱਜ ਜਲਿਆਂਵਾਲੇ ਬਾਗ ਜਿਹੜੇ ਪਹੁੰਚੇ ਔਰ ਸ਼ਹੀਦਾਂ ਦੇ ਸ਼ਰਧਾਂਜਲੀ ਦਿੱਤੀ ਹੈ, ਸੁਤੰਤਰਤਾ ਸੈਨਾਨੀ ਦੇ ਜਿਹੜੇ ਪਰਿਵਾਰ ਉਹਨਾਂ ਦੇ ਨਾਲ ਉਹਨਾਂ ਦੇ ਹੱਕਾਂ ਦੀ ਲੜਾਈ ਲੜੀ ਔਰ ਲਗਾਤਾਰ ਜਿਹੜੀ ਆ ਆਵਾਜ਼ ਬੁਲੰਦ ਕੀਤੀ ਹੈ ਲੋਕ ਸਭਾ ਦੇ ਵਿੱਚ। ਸੋ ਸੱਤ ਸਾਲ ਜਿਹੜੇ ਵਿਪਕਸ਼ ਦੇ ਰਹਿਣ ਦੇ ਬਾਵਜੂਦ ਵੀ ਲਗਾਤਾਰ ਜਲਿਆਂਵਾਲੇ ਬਾਗ ਦੀ ਸੌਂਦਰਯਕਰਨ ਦੀ ਆਵਾਜ਼ ਚੁੱਕੀ ਔਰ ਅੱਜ ਜਿਹੜੀ ਜਲਿਆਂਵਾਲੇ ਬਾਗ ਦੀ ਨੁਹਾਰ ਬਦਲੀ ਹੈ, ਉਹ ਕਿਤੇ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਮੈਂਬਰ ਪਾਰਲੀਮੈਂਟ, ਉਹਨਾਂ ਦੀ ਇੱਕ ਵੱਡਾ ਯੋਗਦਾਨ ਹੈਗਾ ਇਸ ਨੁਹਾਰ ਬਦਲਣ ਲਈ, ਜਿਹੜਾ ਕਿ ਅੱਜ ਆਜ਼ਾਦੀ ਦਾ ਆਨੰਦ ਜਿਹੜੇ ਮਾਣ ਰਹੇ ਲੋਕੀ ਔਰ ਅ, ਜਿਹੜੇ ਸੁਤੰਤਰਤਾ ਸੈਨਾਨੀ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੀ ਬਦੌਲਤ ਜਿਹੜੀ ਹੈ ਆਜ਼ਾਦੀ ਦਾ ਆਨੰਦ ਮਾਣ ਰਹੇ, ਕਿਉਂਕਿ ਉਹਨਾਂ ਪਰਿਵਾਰਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਇੱਕ ਵੱਡਾ ਯੋਗਦਾਨ ਔਰ ਲੜਾਈ ਲੜੀ ਹੈ। ਸੋ ਅੱਜ ਗੁਰਜੀਤ ਸਿੰਘ ਔਜਲਾ ਉਹਨਾਂ ਪਰਿਵਾਰਾਂ ਦੇ ਹੱਕਾਂ ਦੀ ਤੇ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਲਗਾਤਾਰ ਉਹਨਾਂ ਦੀ ਲੜਾਈ ਲੜ ਰਹੇ, ਤੋਂ ਅੱਜ ਜਲਿਆਂਵਾਲੇ ਬਾਗ ਪਹੁੰਚੇ ਆ ਔਰ ਉਸ ਪਰਿਵਾਰਾਂ ਦੇ।